ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਵਾਰੀ ਫਿਰ ਤੋਂ। ਛੋਟੀ ਜੀ ਮੋਟੀਵੇਸ਼ਨ ਅੱਜ, ਛੋਟੀ ਜੀ ਵੀਡੀਓ ਆ, ਜਰੂਰ ਐਂਡ ਤੱਕ ਸੁਣ ਲਿਓ। ਕੁਝ ਲਾਈਨਾਂ ਮੇਰੇ ਸਾਹਮਣੇ ਆਈਆਂ ਫੋਨ ਚਲਾਉਂਦੇ ਹੋਏ ਤੇ ਮੇਰਾ ਦਿਲ ਕੀਤਾ ਕਿ ਤੁਹਾਡੇ ਨਾਲ ਉਸੇ ਲਾਈਨਾਂ ਬਾਰੇ ਅੱਜ ਗੱਲਬਾਤ ਕਰਾਂਗੇ। ਮੈਨੂੰ ਇਹੋ ਜਿਹੀਆਂ ਮੋਟੀਵੇਸ਼ਨਲ ਲਾਈਨਸ ਹੀ ਅਕਸਰ ਕਿਉਂ ਦਿਖਦੀਆਂ ਪਤਾ? ਕਿਉਂਕਿ ਮੈਂ ਇਹ ਚੀਜ਼ਾਂ ਨੂੰ ਵੱਧ ਦੇਖਦਾ ਤੇ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ, ਜਿਹੜੀਆਂ ਵੀ ਆਪਾਂ ਸੋਸ਼ਲ ਮੀਡੀਆ ਐਪਸ ਯੂਜ਼ ਕਰਦੇ ਆ, ਉਹ ਉਹੀ ਸੁਜੈਸਟ ਕਰਦੀ ਆ ਚੀਜ਼। ਪੋਜ਼ਿਟਿਵ ਚੀਜ਼ਾਂ ਮੈਂ ਵੱਧ ਦੇਖਣ ਦੀ ਕੋਸ਼ਿਸ਼ ਕਰਦਾ, ਕੁਝ ਨੈਗੇਟਿਵ ਆਉਂਦਾ ਉਹਨੂੰ ਹਾਈਡ ਕਰ ਦਿੰਦਾ ਤੇ ਮੈਨੂੰ ਨੈਗੇਟਿਵ ਚੀਜ਼ ਜਲਦੀ ਸ਼ੋਅ ਨਹੀਂ ਹੁੰਦੀ। ਜੇ ਸ਼ੋਅ ਹੁੰਦੀ ਆ ਤੇ ਮੈਂ ਉੱਥੇ ਰੁਕਦਾ ਨਹੀਂ। ਫੇਸਬੁੱਕ, ਯੂਟਿਊਬ ਜਾਣਦੀ ਆ ਕਿ ਇਹ ਬੰਦਾ ਪੋਜ਼ਿਟਿਵ ਚੀਜ਼ ਪਸੰਦ ਕਰਦਾ, ਇਹਨੂੰ ਉਹੀ ਦਿਖਾਓ। ਸੋ ਤੁਸੀਂ ਵੀ ਇਦਾਂ ਕਰ ਸਕਦੇ ਹੋ। ਪੋਜ਼ਿਟਿਵ ਚੀਜ਼ਾਂ ਨੂੰ ਵੱਧ ਤੋਂ ਵੱਧ ਦੇਖੋਗੇ ਤਾਂ ਉਹੀ ਸੁਜੈਸ਼ਨ ਦੇ ਵਿੱਚ ਆਉਣ ਲੱਗ ਜਾਣਗੀਆਂ। ਨੈਗੇਟਿਵ ਚੀਜ਼ਾਂ ਦੇਖੋਗੇ ਤਾਂ ਨੈਗੇਟਿਵਿਟੀ ਜਿਹੜੀ ਨੈਗੇਟਿਵਿਟੀ ਆ ਉਹੀ ਤੁਹਾਨੂੰ ਸੋਸ਼ਲ ਮੀਡੀਆ ਤੇ ਲੱਭੂਗੀ। ਖੈਰ, ਜਿਹੜੀਆਂ ਲਾਈਨਾਂ ਪੜ੍ਹੀਆਂ ਉਹ ਸੀਗੀਆਂ ਜੀ ਕਿ ਬੰਦਾ ਜਿੰਨਾ ਮਰਜ਼ੀ ਅਮੀਰ ਹੋ ਜੇ, ਸਕੂਨ ਖਰੀਦ ਨਹੀਂ ਸਕਦਾ ਤੇ ਆਪਣੀ ਤਕਲੀਫ ਨੂੰ ਉਹ ਵੇਚ ਨਹੀਂ ਸਕਦਾ। ਕਿੰਨੀ ਸੋਹਣੀ ਗੱਲਬਾਤ ਆ ਕਿ ਜਿੰਨਾ ਮਰਜ਼ੀ ਬੰਦਾ ਪੈਸੇ ਵਾਲਾ ਹੋਵੇ, ਕੀ ਉਹ ਸਕੂਨ ਖਰੀਦ ਸਕਦਾ? ਲੱਗਦਾ ਜ਼ਰੂਰ ਆ, ਕਈਆਂ ਨੂੰ ਵਹਿਮ ਜ਼ਰੂਰ ਆ ਕਿ ਹਾਂ ਪੈਸੇ ਦੇ ਨਾਲ ਆਪਾਂ ਸ਼ਾਂਤੀ ਖਰੀਦ ਸਕਦੇ ਹਾਂ। ਨਹੀਂ, ਪੈਸੇ ਦੇ ਨਾਲ ਤੁਸੀਂ ਆਪਣੇ ਅੰਦਰ ਇਨਰ ਸੈਟਿਸਫੈਕਸ਼ਨ ਆ ਜਿਹੜੀ ਕਿੱਦਾਂ ਪੈਦਾ ਕਰੋਗੇ? ਤੁਹਾਨੂੰ ਜੇ ਲੱਗਦਾ ਵਾ ਕਿ ਵਧੀਆ ਰੈਸਟੋਰੈਂਟਾਂ 'ਚ ਜਾ ਕੇ ਤੁਸੀਂ ਕਿਸੇ ਲਗਜ਼ਰੀ ਰੈਸਟੋਰੈਂਟ ਦੇ ਵਿੱਚ ਜਾ ਕੇ ਬੈਠੋਗੇ, ਪੈਸਾ ਦਿਓਗੇ, ਇੰਜੋਏ ਕਰ ਆਓਗੇ ਤੇ ਤੁਹਾਡਾ ਮਨ ਸ਼ਾਂਤ ਹੋ ਜਾਊਗਾ, ਟੈਂਪਰੇਰੀ ਆ ਉਹ, ਪਰਮਾਨੈਂਟ ਨਹੀਂ ਆ। ਕੀ ਤੁਸੀਂ ਪਹਾੜਾਂ ਦੇ ਵਿੱਚ ਜਾਓਗੇ ਤੁਹਾਡਾ ਮਨ ਸ਼ਾਂਤ ਹੋ ਜਾਊਗਾ? ਥੋੜ੍ਹੀ ਦੇਰ ਲਈ ਹੋ ਜਾਊਗਾ ਸ਼ਾਇਦ, ਦੁਬਾਰਾ ਫੇਰ ਉੱਥੇ ਆਓਗੇ ਤੁਹਾਡਾ ਮਨ ਫੇਰ ਭਟਕਿਆ ਮਿਲੂਗਾ। ਵਰਲਡ ਟੂਰ ਕਰ ਆਓ ਤਾਂ ਉਦੋਂ ਲੱਗੂਗਾ ਕਿ ਹਾਂ ਸਾਰਾ ਕੁਝ ਭੁੱਲ ਗਏ, ਮਨ ਨੂੰ ਸ਼ਾਂਤੀ ਆ, ਚੰਗਾ ਲੱਗ ਰਿਹਾ ਜਿੰਨਾ ਚਿਰ ਘੁੰਮ ਰਹੇ ਆ। ਕਿੰਨੀ ਦੇਰ? ਮਨ ਤਾਂ ਤੁਹਾਡਾ ਅੰਦਰੋਂ ਪਰੇਸ਼ਾਨ ਆ ਨਾ, ਕਿਤੇ ਨਾ ਕਿਤੇ ਉਹ ਤੁਹਾਨੂੰ ਤੰਗ ਕਰਦਾ ਰਹੂਗਾ। ਸੋ ਪੈਸੇ ਦੇ ਨਾਲ ਪਰਮਾਨੈਂਟ ਸਕੂਨ ਨਹੀਂ ਖਰੀਦਿਆ ਜਾਣਾ। ਜਿਹੜੇ ਬੰਦਿਆਂ ਦੇ ਕੋਲ ਪੈਸਾ ਹੈਗਾ ਨਹੀਂ ਹੈਗਾ ਇਹ ਸਾਈਡ ਤੇ ਰੱਖਦੇ ਆ ਗੱਲ, ਜਿਨ੍ਹਾਂ ਨੇ ਸਕੂਨ ਹਾਸਲ ਕਰਨਾ ਵਾ ਉਹ ਦੋਨੋਂ ਹਾਲਾਤਾਂ ਦੇ ਵਿੱਚ ਕਰ ਸਕਦਾ, ਭਾਵੇਂ ਪੈਸੇ ਨਾਲ ਕਰੇ, ਪੈਸੇ ਵਾਲਾ ਕਰੇ ਤੇ ਭਾਵੇਂ ਜਿਹਦੇ ਕੋਲ ਪੈਸਾ ਨਹੀਂ ਹੈਗਾ ਉਹ ਵੀ ਸਕੂਨ ਹਾਸਲ ਕਰ ਸਕਦਾ। ਜਿਹਦੇ ਕੋਲ ਪੈਸਾ ਵਾ ਓਨਾ ਕੁ ਜਿੰਨੀ ਕੁ ਉਹਨੂੰ ਲੋੜ ਆ, ਜਾਂ ਬਹੁਤ ਸਾਰਾ ਪੈਸਾ ਉਹਨੇ ਇਮਾਨਦਾਰੀ ਦੇ ਨਾਲ ਕਮਾਇਆ ਹੋਇਆ ਵਾ, ਇਮਾਨਦਾਰੀ ਦੇ ਨਾਲ ਜੇ ਬੰਦਾ ਕਰੋੜਪਤੀ, ਅਰਬਪਤੀ, ਖਰਬਪਤੀ ਬਣ ਸਕਦਾ ਵਾ, ਜੇ ਪੋਸੀਬਲ ਆ, ਤਾਂ ਉਹ ਬੰਦਾ ਸਕੂਨ ਹਾਸਲ ਕਰ ਸਕਦਾ। ਜਿਹਦੇ ਕੋਲ ਹੈ ਹੀ ਨਹੀਂ ਉਹ ਬੰਦਾ ਤਾਂ ਹਾਸਲ ਕਰ ਹੀ ਲਊਗਾ।
ਕਿਉਂਕਿ ਆਪਾਂ ਬਾਹਰੀ ਜਿਹੜੀ ਜੋ ਬਾਹਰ ਚੱਲ ਰਿਹਾ ਇਹਨਾਂ ਚੋਂ ਜਿਹੜੀ ਸ਼ਾਂਤੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅੰਦਰ ਆਪਣਾ ਪਰੇਸ਼ਾਨ ਆ, ਉਹਦੇ ਵੱਲ ਆਪਾਂ ਧਿਆਨ ਹੀ ਨਹੀਂ ਦਿੰਦੇ। ਉਹਦੇ ਵੱਲ ਧਿਆਨ ਦੇਣ ਦੀ ਲੋੜ ਆ। ਜੇ ਤੁਸੀਂ ਸਕੂਨ ਹਾਸਲ ਕਰਨਾ ਚਾਹੁੰਦੇ ਹੋ, ਉਹ ਫ੍ਰੀ 'ਚ ਵੀ ਮਿਲ ਜਾਂਦਾ, ਇਹ ਮੁਫਤ ਦੀ ਚੀਜ਼ ਆ। ਕਿਵੇਂ? ਮੈਡੀਟੇਸ਼ਨ ਕਰੋ, ਪਰਮਾਤਮਾ ਦੇ ਨੇੜੇ ਹੋਵੋ। ਪਰਮਾਤਮਾ ਤਾਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗਦਾ, ਉਹਦੇ ਨਾਲ ਜੁੜਨ ਦੇ ਲਈ ਤਾਂ ਤੁਹਾਨੂੰ ਕੋਈ ਪੈਸੇ ਦੀ ਲੋੜ ਨਹੀਂ ਹੈਗੀ। ਤੇ ਇਹ ਤਾਂ ਹੈ ਨਹੀਂ ਵੀ ਪਰਮਾਤਮਾ ਸਿਰਫ ਪੈਸੇ ਵਾਲਿਆਂ ਨੂੰ ਹੀ ਰਾਹ ਦਿਖਾਉਂਦਾ, ਉਹਨਾਂ ਤੇ ਹੀ ਮਿਹਰ ਭਰੇ ਹੱਥ ਰੱਖਦਾ, ਨਹੀਂ, ਉਹ ਤਾਂ ਸਗੋਂ ਜਿਹੜੇ ਬੰਦੇ ਫੱਕਰ ਨੇ, ਗਰੀਬ ਨੇ, ਉਹਨਾਂ ਦੀ ਪਹਿਲਾਂ ਸੁਣਦਾ ਵਾ। ਸੋ ਸਕੂਨ ਜੇ ਲੱਭਣਾ ਵਾ, ਆਪਣੇ ਅੰਦਰ ਲੱਭੋ ਤੇ ਬਿਨਾਂ ਪੈਸੇ ਤੋਂ ਲੱਭੋ। ਜੋ ਮੈਂ ਕਿਹਾ ਕਿ ਕਿਸੇ ਦਾ ਮਾੜਾ ਨਾ ਕਰੋ, ਕੋਈ ਲਾਲਚ ਨਾ ਕਿਸੇ ਤਰ੍ਹਾਂ ਦਾ ਕਰੋ, ਆਪਣੀ ਜ਼ਿੰਦਗੀ ਤੋਂ ਖੁਸ਼ ਹੋਣਾ ਸਿੱਖੋ, ਪੋਜ਼ੀਟਿਵ ਰਹਿਣਾ ਸਿੱਖੋ, ਪਰਮਾਤਮਾ ਦਾ ਨਾਮ ਲੈਂਦੇ ਰਹੋ, ਇਹ ਚੀਜ਼ ਤੁਹਾਨੂੰ ਸਕੂਨ ਜ਼ਰੂਰ ਦੇਊਗੀ। ਹੁਣ ਗੱਲ ਆਉਂਦੀ ਆ ਜੀ ਪਰੇਸ਼ਾਨੀ ਵੇਚਣ ਦੀ। ਕੀ ਵੇਚ ਸਕਦੇ ਹਾਂ ਆਪਾਂ? ਆਪਾਂ ਨੂੰ ਪੈਸੇ ਦੀ ਲੋੜ ਪੈ ਜੇ ਆਪਾਂ ਘਰ ਵੇਚ ਦਿੰਦੇ ਹਾਂ, ਆਪਾਂ ਨੂੰ ਪੈਸੇ ਦੀ ਲੋੜ ਆ ਆਪਾਂ ਗੱਡੀ ਵੇਚ ਦਿੰਦੇ ਹਾਂ, ਆਪਾਂ ਨੂੰ ਪੈਸੇ ਦੀ ਲੋੜ ਆ ਆਪਾਂ ਸੋਨਾ ਵੇਚ ਦਿੰਦੇ ਹਾਂ, ਜਾਂ ਪੈਸੇ ਦੀ ਲੋੜ ਵੀ ਨਹੀਂ ਹੈਗੀ ਤਾਂ ਕਈਆਂ ਦਾ ਵਪਾਰ ਹੀ ਇਹ ਆ, ਇੱਕ ਜਗ੍ਹਾ ਲੈ ਲਈ, ਦੂਜੀ ਵੇਚਤੀ, ਦੂਜੀ ਵੇਚੀ, ਤੀਜੀ ਲੈ ਲਈ, ਐਦਾਂ ਕਰਦੇ ਕਰਾਉਂਦੇ ਉਹ ਪੈਸਾ ਜੋੜਦੇ ਰਹਿੰਦੇ ਆ। ਪਰ ਕੀ ਪਰੇਸ਼ਾਨੀ ਵੇਚ ਸਕਦੇ ਹੋ ਤੁਸੀਂ? ਨਹੀਂ ਵੇਚ ਸਕਦੇ। ਪਰੇਸ਼ਾਨੀ ਕਿਸੇ ਨੇ ਨਹੀਂ ਲੈਣੀ ਤੁਹਾਡੀ। ਜੇ ਤੁਸੀਂ ਕਿਸੇ ਨੂੰ ਆਪਣੀ ਪਰੇਸ਼ਾਨੀ ਦੇਣ ਜਾਓਗੇ, ਦੱਸਣ ਜਾਓਗੇ ਦੁੱਖ, ਅਗਲਾ ਕਹੂਗਾ ਯਾਰ ਲੈ ਮੇਰੀ ਪਰੇਸ਼ਾਨੀ ਫੜ ਤੂੰ, ਮੈਂ ਦੱਸਾਂ ਤੈਨੂੰ ਮੈਨੂੰ ਕਿੰਨੇ ਦੁੱਖ ਨੇ। ਉਹਨੇ ਤੁਸੀਂ ਇੱਕ ਦੁੱਖ ਦੱਸੋਗੇ, ਅਗਲੇ ਨੇ ਸੌ ਆਪਣੇ ਗਿਣਾ ਦੇਣੇ ਆ ਤੁਹਾਨੂੰ। ਸੋ ਪਰੇਸ਼ਾਨੀ ਤੁਹਾਡੀ ਆ ਜਿਹੜੀ ਨਾ ਤਾਂ ਵੇਚੀ ਜਾ ਸਕਦੀ ਆ, ਨਾ ਉਹ ਕਿਸੇ ਨੇ ਤੁਹਾਡੀ ਉਹ ਲੈਣੀ ਆ। ਪਰੇਸ਼ਾਨੀ ਤੁਹਾਨੂੰ ਆਪ ਹੀ ਹੰਢਾਉਣੀ ਪੈਣੀ ਆ, ਤੁਹਾਨੂੰ ਇਹ ਪਰੇਸ਼ਾਨੀ ਨੂੰ ਆਪ ਫੇਸ ਕਰਨਾ ਪੈਣਾ, ਉਹਦੇ ਵਿੱਚੋਂ ਬਾਹਰ ਕਿਵੇਂ ਨਿਕਲਣਾ ਇਹ ਸਾਰਾ ਹੱਲ ਤੁਹਾਨੂੰ ਆਪ ਲੱਭਣਾ ਪੈਣਾ। ਹਾਂ, ਇੱਕ ਚੀਜ਼ ਜ਼ਰੂਰ ਆ, ਜੇ ਕੋਈ ਸੱਚਾ ਰਿਸ਼ਤਾ ਤੁਹਾਡੇ ਕੋਲ ਜ਼ਿੰਦਗੀ 'ਚ ਹੈਗਾ, ਉਹਦੇ ਨਾਲ ਪਰੇਸ਼ਾਨੀ ਆਪਣੀ ਸਾਂਝੀ ਜ਼ਰੂਰ ਕਰ ਸਕਦੇ ਹੋ, ਰਾਸਤਾ ਜ਼ਰੂਰ ਦਿਖਾ ਸਕਦਾ ਕੋਈ ਇਨਸਾਨ ਤੁਹਾਨੂੰ, ਤੇ ਉਹ ਤੁਹਾਡਾ ਥੋੜ੍ਹਾ ਜਿਹਾ ਗੁਬਾਰ ਆ ਜਿਹੜਾ, ਜਾਂ ਥੋੜ੍ਹਾ ਜਿਹਾ ਬੋਝ ਜਿਹੜਾ ਤੁਹਾਡਾ ਹਲਕਾ ਜ਼ਰੂਰ ਕਰ ਸਕਦਾ ਕੋਈ ਬੰਦਾ। ਇੱਥੇ ਤਾਂ ਮੈਂ ਵੀ ਮੈਂ ਇਹੀ ਕਹੂੰਗਾ ਵੀ ਪਰਮਾਤਮਾ ਦੇ ਅੱਗੇ ਜਿਹੜਾ ਪਰੇਸ਼ਾਨੀ ਆਪਣੀ ਦੱਸਿਆ ਕਰੋ, ਉਹ ਰਾਹ ਜ਼ਰੂਰ ਦਿਖਾਉਂਦਾ ਵਾ। ਬੰਦੇ ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਹਾਂ ਨਾ, ਅਕਸਰ ਬੰਦਿਆਂ ਨੂੰ ਪਰੇਸ਼ਾਨੀਆਂ ਦੱਸੋਗੇ ਤਾਂ ਸਵਾਦ ਲੈਣ ਵਾਲੇ ਵੱਧ ਮਿਲਦੇ ਆ। ਉਹ ਉੱਤੋਂ ਉੱਤੋਂ ਤੁਹਾਡੇ ਨਾਲ ਹਮਦਰਦੀ ਜਤਾਉਣਗੇ, ਅੰਦਰੋਂ ਖੁਸ਼ ਹੋ ਰਹੇ ਹੋਣਗੇ ਵੀ ਇਹ ਯਾਰ ਬੰਦਾ ਪਰੇਸ਼ਾਨ ਆ, ਤੁਹਾਨੂੰ ਪਰੇਸ਼ਾਨ ਦੇਖ ਕੇ ਅਗਲੇ ਜਸ਼ਨ ਮਨਾ ਰਹੇ ਹੁੰਦੇ ਨੇ। ਸੋ ਪਰਮਾਤਮਾ ਦੇ ਅੱਗੇ ਜੇ ਕੋਈ ਪਰੇਸ਼ਾਨੀ ਆ, ਜਦੋਂ ਤੁਸੀਂ ਉਹ ਫੋਲਣੀ ਸ਼ੁਰੂ ਕਰੋਗੇ, ਦੱਸਣੀ ਸ਼ੁਰੂ ਕਰੋਗੇ, ਉਹਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰੋਗੇ, ਪਰਮਾਤਮਾ ਨੂੰ ਬਾਰ-ਬਾਰ ਕਹੋਗੇ ਕਿ ਰੱਬਾ ਰਾਹ ਪਾ, ਮੈਨੂੰ ਦੱਸ ਮੈਂ ਕੀ ਕਰਾਂ, ਤਾਂ ਉਹ ਰਾਹ ਜ਼ਰੂਰ ਪਾਉਂਦਾ ਵਾ, ਜ਼ਰੂਰ ਸੁਣਦਾ ਵਾ। ਇਹਦਾ ਇਹ ਹੱਲ ਆ। ਪਰੇਸ਼ਾਨੀ ਵੇਚੀ ਨਹੀਂ ਜਾ ਸਕਦੀ, ਪਰੇਸ਼ਾਨੀ ਨੂੰ ਮੈਨੇਜ ਕੀਤਾ ਜਾ ਸਕਦਾ, ਘਟਾਇਆ ਜਾ ਸਕਦਾ, ਪਰੇਸ਼ਾਨੀ ਨੂੰ ਫੇਸ ਕਰਨ ਦੇ ਲਈ ਆਪਾਂ ਆਪਣੇ ਆਪ ਨੂੰ ਸਟਰੋਂਗ ਬਣਾ ਸਕਦੇ ਹਾਂ। ਸੋ ਦੋਸਤੋ, ਇਹ ਸੀਗੀ ਜੀ ਅੱਜ ਦੀ ਵੀਡੀਓ। ਬਸ ਐਨੀ ਕੁ ਗੱਲਬਾਤ ਕਰਨ ਨੂੰ ਦਿਲ ਕਰਦਾ ਸੀ ਅੱਜ, ਥੋੜੀ ਜਿਹੀ ਸਮੇਂ ਦੀ ਵੀ ਪਾਬੰਦੀ ਆ, ਤੇ ਅਗਲੀ ਵੀਡੀਓ 'ਚ ਹੋਰ ਨਵੇਂ ਕਨਸੈਪਟ ਜਿਹੜੇ ਆਪਾਂ ਅਕਸਰ ਕਰਦੇ ਆ, ਉਹ ਦੁਬਾਰਾ ਅਗਲੇ ਹਫਤੇ ਤੋਂ ਸ਼ੁਰੂ ਕਰਦੇ ਆ ਜੀ, ਨਵੀਂ ਸੀਰੀਜ਼, ਨਵੇਂ ਐਪੀਸੋਡਸ। ਬਹੁਤ ਬਹੁਤ ਧੰਨਵਾਦ।